ਜੈ ਸ਼੍ਰੀ ਰਾਮ ਦੋਸਤੋ, ਪਹਿਲਾਂ ਤਾਂ ਤੁਹਾਨੂੰ ਅੱਜ ਦੱਸਦੇ ਹਾਂ ਰਾਮ ਮੰਦਿਰ ਜਿਸ ਦੀ ਉਡੀਕ ਹਰ ਇੱਕ ਸਨਾਤਨੀ, ਹਰ ਇੱਕ ਹਿੰਦੂ ਕਰ ਰਿਹਾ ਸੀ, ਤਾਂ ਹਰ ਇੱਕ ਲੋਕਾਂ ਦੀ ਨਜ਼ਰ ਜਿਹੜੀ ਸੀ ਉਹ ਰਾਮ ਮੰਦਿਰ ਦੇ ਉੱਪਰ ਟਿਕੀ ਹੋਈ ਸੀ। ਅਯੋਧਿਆ ਦੇ ਵਿੱਚ ਰਾਮ ਪ੍ਰਤਿਸ਼ਠਾ ਜਿਹੜੀ ਸਥਾਪਿਤ ਕੀਤੀ ਜਾਣੀ ਹੈ, ਬਾਈ ਜਨਵਰੀ ਨੂੰ ਇਸ ਦਾ ਉਦਘਾਟਨ ਕੀਤਾ ਜਾਣਾ ਹੈ। ਰਾਮ ਲੱਲਾ ਦੀ ਮੂਰਤੀ ਵੀ ਜਿਹੜੀ ਹੈ ਉੱਥੇ ਲਿਆ ਦਿੱਤੀ ਗਈ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਤਸਵੀਰਾਂ ਨਾਲ ਨਾਲ ਚੱਲ ਰਹੀਆਂ ਨੇ ਜਿਹੜੀਆਂ ਰਾਮ ਮੰਦਿਰ ਦੀਆਂ ਤਸਵੀਰਾਂ, ਕੁਝ ਖਾਸ ਜਿਹੜੀਆਂ ਚੀਜ਼ਾਂ ਅਯੋਧਿਆ ਦੇ ਵਿੱਚ ਕੀਤੀਆਂ ਗਈਆਂ ਨੇ ਉਸ ਬਾਰੇ ਚਰਚਾ ਵੀ ਕਰਾਂਗੇ। ਤਾਂ ਜਾਣਦੇ ਹਾਂ ਅੱਜ ਰਾਮ ਮੰਦਿਰ ਬਾਰੇ। ਤੇ ਪਹਿਲਾਂ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰਾਮ ਮੰਦਿਰ ਜਿਹੜਾ ਸੱਤਰ ਏਕੜ ਜ਼ਮੀਨ ਦੇ ਉੱਪਰ ਜਿਹੜਾ ਰਾਮ ਮੰਦਿਰ ਨੂੰ ਬਣਾਇਆ ਗਿਆ, ਜਿਸ ਦੇ ਵਿੱਚ ਤੀਹ ਪਰਸੈਂਟ ਜਿਹੜਾ ਹੈ ਮੰਦਿਰ ਦੇ ਲਈ ਜਗ੍ਹਾ ਜਿਹੜੀ ਅਕਵਾਇਰ ਕੀਤੀ ਗਈ ਹੈ ਤੇ ਸੱਤਰ ਪਰਸੈਂਟ ਪੇੜ ਪੌਦੇ ਜਿਹੜੇ ਲਗਾਏ ਗਏ ਆ। ਤਾਂ ਕਹਿ ਸਕਦੇ ਆ ਵੀ ਇੱਕ ਹਰਿਆਲੀ ਦਾ ਪ੍ਰਤੀਕ ਰਾਮ ਮੰਦਿਰ ਨੂੰ ਦਰਸਾਇਆ ਜਾਵੇਗਾ। ਤਾਂ ਦੂਸਰਾ ਜਿਹੜਾ ਇਸ ਡਿਜ਼ਾਈਨ ਦੀ ਗੱਲ ਕੀਤੀ ਜਾਵੇ ਤਾਂ ਡਿਜ਼ਾਈਨ ਇਸ ਦਾ ਨਾਗਰਾ ਸਟਾਈਲ ਦਾ ਜਿਹੜਾ ਡਿਜ਼ਾਈਨ ਹੈ। ਤਾਂ ਜੇ ਆਪਾਂ ਗੱਲ ਕਰਦੇ ਹਾਂ ਇਸ ਦੀ ਉਚਾਈ ਦੀ, ਤਾਂ ਉਚਾਈ ਜਿਹੜੀ ਹੈ ਇੱਕ ਸੌ ਇਕਾਹਠ ਫੀਟ ਦੀ ਇਸ ਦੀ ਉਚਾਈ ਹੈ। ਤੁਹਾਨੂੰ ਮੰਦਿਰ ਦੀਆਂ ਤਸਵੀਰਾਂ ਵੀ ਨਾਲ ਨਾਲ ਦਿਖਾ ਰਹੇ ਹਾਂ। ਚੌੜਾਈ ਜਿਹੜੀ ਹੈ ਉਹ ਢਾਈ ਸੌ ਫੀਟ ਦੀ ਹੈ ਤੇ ਲੰਬਾਈ ਜਿਹੜੀ ਹੈ ਉਹ ਤਿੰਨ ਸੌ ਅੱਸੀ ਫੀਟ ਦੀ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਰਾਮ ਮੰਦਿਰ ਉਹ ਅਜੂਬਾ ਜੋ ਤਾਜ ਮਹਿਲ ਤੋਂ ਬਾਅਦ ਦੂਸਰਾ ਅਯੋਧਿਆ ਦੇ ਵਿੱਚ ਬਣਦਾ ਹੈ, ਕਹਿ ਸਕਦੇ ਹਾਂ ਆਪਾਂ। ਤਾਂ ਪਹਿਲਾਂ ਤਾਂ ਵੀਡੀਓ ਨਾਲ ਨਾਲ ਦੋਸਤੋ ਚੱਲ ਵੀ ਰਹੀ ਹੈ ਤੇ ਸ਼ੇਅਰ ਕਰੀ ਜਾਣੀ ਹੈ। ਤਿੰਨ ਫਲੋਰ ਜਿਹੜੇ ਆ ਇਸ ਦੇ ਵਿੱਚ ਬਣਨਗੇ ਵੀਹ ਵੀਹ ਫੁੱਟ ਦੀ ਜਿਨ੍ਹਾਂ ਦੀ ਉਚਾਈ ਹੋਵੇਗੀ। ਜਗਤੀ ਪਲੇਟਫਾਰਮ ਦੀ ਤਰ੍ਹਾਂ ਇਸ ਨੂੰ ਡਿਜ਼ਾਈਨ ਕੀਤਾ ਗਿਆ। ਬਹੁਤ ਸੋਹਣੀ ਜਿਹੜੀ ਕਹਿ ਸਕਦੇ ਹਾਂ ਵੀ ਰਾਮ ਮੰਦਿਰ ਨੂੰ ਡਿਜ਼ਾਈਨ ਕਰਨ ਦੇ ਵਿੱਚ ਅਯੋਧਿਆ ਦੇ ਵਿੱਚ ਬਹੁਤ ਸਾਰੀਆਂ ਸੋਧਾਂ ਹੋਈਆਂ ਨੇ। ਇੱਕ ਵਰਲਡ ਕਲਾਸ ਸਿਟੀ ਬਣਾ ਦਿੱਤਾ ਗਿਆ ਅਯੋਧਿਆ ਨੂੰ। ਤਾਂ ਜੇ ਆਪਾਂ ਮੰਦਿਰ ਦੀ ਗੱਲ ਕਰਦੇ ਹਾਂ ਤਾਂ ਮੰਦਿਰ ਦੇ ਗੇਟ ਕਿੰਨੇ ਹੋਣੇ ਆ? ਮੰਦਿਰ ਦੇ ਗੇਟ ਚੁਤਾਲੀ ਗੇਟ ਇਸ ਦੇ ਲਗਾਏ ਗਏ ਆ, ਤਿੰਨ ਸੌ ਬਾਨਵੇਂ ਪਿਲਰਸ ਹੋਣਗੇ ਤੇ ਜਿਹੜੀਆਂ ਐਂਟਰੈਂਸ ਦੀਆਂ ਪੌੜੀਆਂ ਨੇ ਉਹ ਬੱਤੀ ਪੌੜੀਆਂ ਸੋਲਾਂ ਫੁੱਟ ਦੀ ਚੌੜਾਈ ਦੀਆਂ ਇਸ ਮੰਦਿਰ ਦੀਆਂ ਲਗਾਈਆਂ ਗਈਆਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ ਜਗ੍ਹਾ ਕਿੱਥੇ ਕਿੱਥੇ ਸਟੇਬਲ ਕੀਤੀ ਗਈ ਆ। ਗਰਭ ਗ੍ਰਹਿ ਜੋ ਮੇਨ ਪੁਆਇੰਟ ਹੈ ਰਾਮ ਮੰਦਿਰ ਦਾ, ਜਿੱਥੇ ਰਾਮ ਲੱਲਾ ਦੀ ਮੂਰਤੀ ਜਿਹੜੀ ਆ ਸਥਾਪਿਤ ਕੀਤੀ ਗਈ ਹੈ, ਤਾਂ ਉਸ ਦਾ ਐਂਟਰੈਂਸ ਦੇ ਵਿਚਕਾਰ ਜਿਹੜੇ ਹੈ ਐਂਟਰੈਂਸ ਤੋਂ ਲੈ ਕੇ ਗਰਭ ਗ੍ਰਹਿ ਦੇ ਵਿਚਕਾਰ ਪੰਜ ਮੰਡਪ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕੂੜੂ ਮੰਡਪ ਹੈ, ਨ੍ਰਿਤਿਆ ਮੰਡਪ ਹੈ, ਰੰਗ ਮੰਡਪ ਹੈ, ਕੀਰਤਨ ਮੰਡਪ ਹੈ ਤੇ ਪ੍ਰਾਰਥਨਾ ਮੰਡਪ। ਤੇ ਜੇ ਆਪਾਂ ਗੱਲ ਕਰਦੇ ਇਹਨਾਂ ਸਾਰੇ ਮੰਡਪ ਦੇ ਸ਼ਿਖਰ ਜਿਹੜੇ ਹੈ ਉਹ ਮਾਊਂਟੇਨ ਜਿਹੜਾ ਹੀਲ ਹੈ ਉਹ ਮਾਊਂਟੇਨ ਦੀ ਤਰ੍ਹਾਂ ਬਣਾਇਆ ਗਿਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਦੋਸਤੋ। ਰਾਮ ਮੰਦਿਰ ਇੰਨਾ ਜ਼ਿਆਦਾ ਸੋਹਣਾ ਬਣਾਇਆ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਰਾਮ ਮੰਦਿਰ ਬਾਰੇ ਜਿਹੜੀ ਜਾਣਕਾਰੀ ਆ ਉਹ ਕਿਸ ਤਰ੍ਹਾਂ ਦੀ ਲੱਗੀ। ਤੇ ਰਾਮ ਮੰਦਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇ ਆਪਾਂ ਗੱਲ ਕਰਦੇ ਹਾਂ ਇਸ ਦੇ ਰਾਊਂਡ ਦੀ, ਚਾਰੇ ਪਾਸੇ ਬਾਉਂਡਰੀ ਜਿਹੜੀ ਆ ਰਾਮ ਮੰਦਿਰ ਦੇ ਕੀਤੀ ਗਈ ਹੈ। ਚੌਵੀ ਸੌ ਫੀਟ ਲੰਬੀ ਜਿਹੜੀ ਹੈ, ਚੌਦਾਂ ਫੁੱਟ ਚੌੜੀ ਦੀਵਾਰ ਜਿਹੜੀ ਹੈ ਚਾਰੇ ਪਾਸੇ ਲਗਾਈ ਗਈ ਹੈ। ਤਾਂ ਚਾਰੇ ਜਿਹੜੇ ਇਸ ਦੇ ਕਾਰਨਰ ਨੇ, ਜਿਨ੍ਹਾਂ ਨੂੰ ਆਪਾਂ ਪਰਕੋਟਾ ਕਹਿੰਦੇ ਆ, ਪਰਕੋਟਾ ਦੇ ਵਿੱਚ ਛੇ ਮੰਦਿਰ ਵੀ ਜਿਹੜੇ ਆ ਸਥਾਪਿਤ ਕੀਤੇ ਜਾਣੇ ਆ। ਛੇ ਮੰਦਿਰ ਕਿਸ ਕਿਸ ਦੇ ਹੋਣਗੇ ਉਹ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਵੀ ਇੱਕ ਗਣਪਤੀ ਮਹਾਰਾਜ ਦਾ ਹੋਵੇਗਾ, ਮਾਂ ਅੰਨਪੂਰਨਾ ਦੇਵੀ ਦਾ ਹੋਵੇਗਾ, ਸ਼ਿਵ ਜੀ ਦਾ ਹੋਵੇਗਾ, ਸੂਰਿਆ ਦੇਵ ਦਾ ਹੋਵੇਗਾ, ਹਨੂਮਾਨ ਦਾ ਹੋਵੇਗਾ ਤੇ ਮਾਂ ਭਗਵਤੀ ਦਾ ਹੋਵੇਗਾ। ਤਾਂ ਵੀਡੀਓ ਦੋਸਤੋ ਨਾਲ ਨਾਲ ਚੱਲਦੀ ਸ਼ੇਅਰ ਕਰਨੀ ਹੈ, ਜਿਸ ਨੂੰ ਜਾਣਕਾਰੀ ਚੰਗੀ ਲੱਗ ਰਹੀ ਹੈ। ਇਦਾਂ ਦੇ ਵੀਡੀਓ ਜਿਹੜੀ ਆ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਰਮਾਇਣ ਦੇ ਨਾਲ ਜੁੜੇ ਹੋਏ ਜਿਹੜੇ ਇਤਿਹਾਸਿਕ ਲੋਕ ਨੇ, ਉਹਨਾਂ ਦੀਆਂ ਮੂਰਤੀਆਂ ਜਿਹੜੀਆਂ ਉਸ ਵਣ ਦੇ ਵਿੱਚ ਲੱਗਣਗੀਆਂ। ਜੇ ਜਿਹੜਾ ਤੁਹਾਨੂੰ ਦੱਸਿਆ ਵੀ ਸੱਤਰ ਪਰਸੈਂਟ ਹਿੱਸਾ ਪੇੜ ਪੌਦੇ ਲਗਾਏ ਜਾਣੇ, ਤਾਂ ਉਸ ਨੂੰ ਵਣ ਦੀ ਤਰ੍ਹਾਂ ਤਿਆਰ ਕੀਤਾ ਜਾਏਗਾ, ਕਿਉਂਕਿ ਰਾਮ ਦੇ ਨਾਲ ਜਦੋਂ ਵਣ ਜੁੜਦਾ ਤਾਂ ਆਪੋ ਆਪਣੇ ਤੁਸੀਂ ਦਿਮਾਗ ਦੇ ਵਿੱਚ ਬੈਠ ਜਾਂਦਾ ਕਿ ਰਾਮਚੰਦਰ ਜੀ ਨੇ ਜਿਹੜਾ ਬਨਵਾਸ ਕੱਟਿਆ ਸੀ ਉਹ ਵਣ ਦੇ ਵਿੱਚ ਕੱਟਿਆ ਸੀ, ਤਾਂ ਵਣ ਤੋਂ ਅਲੱਗ ਨਹੀਂ ਹੋ ਸਕਦੇ ਰਾਮ। ਤਾਂ ਉਸੇ ਤਰ੍ਹਾਂ ਇਹ ਵਣ ਦੀ ਇੱਕ ਤਸਵੀਰ ਦੇਖਣ ਨੂੰ ਮਿਲੇਗੀ, ਜਿਸ ਦੇ ਵਿੱਚ ਨਿਸ਼ਟ ਰਾਜ ਜਿਹੜੇ ਮਹਾਰਿਸ਼ੀ ਬਾਲਮੀਕ, ਮਹਾਰਿਸ਼ੀ ਅਗਸਤਿਆ, ਮਾਤਾ ਸਬਰੀ ਤੇ ਦੇਵੀ ਅਹੱਲਿਆ, ਮਹਾਰਿਸ਼ੀ ਵਿਸ਼ਵਾਮਿੱਤਰ ਤੇ ਮਹਾਰਿਸ਼ੀ ਵਸ਼ਿਸ਼ਟ ਦੀਆਂ ਜਿਹੜੀਆਂ ਮੂਰਤੀਆਂ ਉਸ ਵਣ ਦੇ ਵਿੱਚ ਲੱਗਣਗੀਆਂ। ਜੇ ਆਪਾਂ ਗੱਲ ਕਰਦੇ ਹਾਂ ਫੈਸਿਲਿਟੀ ਦੀ, ਤਾਂ ਫੈਸਿਲਿਟੀ ਬਹੁਤ ਜ਼ਿਆਦਾ ਜਿਹੜੀ ਮੰਦਿਰ ਦੇ ਵਿੱਚ ਬਹੁਤ ਸੋਹਣੀਆਂ ਸਹੂਲਤਾਂ ਤੁਹਾਨੂੰ ਮਿਲਣਗੀਆਂ। ਉਹ ਫੈਸਿਲਿਟੀ ਕੀ ਕੀ ਆ? ਪੱਚੀ ਹਜ਼ਾਰ ਲੋਕਰਸ ਜਿਹੜੇ ਆ ਸ਼ਰਧਾਲੂਆਂ ਦੇ ਲਈ ਇੱਥੇ ਅਵੇਲੇਬਲ ਕੀਤੇ ਗਏ ਆ ਤੇ ਨਾਲ ਹਸਪੀਟਲ, ਜੇ ਸਭ ਤੋਂ ਵੱਡੀ ਜਿਹੜੀ ਦਿੱਕਤ ਲੋਕਾਂ ਨੂੰ ਆਉਂਦੀ ਆ ਸਿਹਤ ਨੂੰ ਲੈ ਕੇ, ਤਾਂ ਹਸਪੀਟਲ ਵੀ ਜਿਹੜਾ ਇਸ ਮੰਦਿਰ ਦੇ ਨਜ਼ਦੀਕ ਬਣਾਇਆ ਗਿਆ। ਤੇ ਜੇ ਕਹਿ ਸਕਦੇ ਹਾਂ ਵੀ ਇੱਕ ਡਿਵੋਟੀਜ਼ ਜਿਹੜੇ ਆ ਐਕਸਪਰਟ ਲੈਂਗੁਏਜ ਨੂੰ ਲੈ ਕੇ ਵੱਡਾ ਜਿਹੜਾ ਸੁਧਾਰ ਕੀਤਾ ਗਿਆ ਵੀ ਜਗ੍ਹਾ ਜਗ੍ਹਾ ਤੋਂ ਜਿਹੜੇ ਸ਼ਰਧਾਲੂ ਨੇ ਉਹ ਇਸ ਜਗ੍ਹਾ ਤੇ ਦਰਸ਼ਨ ਕਰਨ ਦੇ ਲਈ ਆਉਣਗੇ, ਤਾਂ ਉਹਨਾਂ ਦੇ ਲਈ ਡਿਵੋਟੀਜ਼ ਜਿਹੜੇ ਨੇ ਐਕਸਪਰਟ ਰੱਖੇ ਜਾਣਗੇ। ਹਰ ਇੱਕ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਰਾਮ ਮੰਦਿਰ ਬਾਰੇ ਦੱਸਿਆ ਜਾਏਗਾ। ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਕਲੀਫ ਜਿਹੜੀ ਹੈ ਉੱਥੇ ਨਹੀਂ ਆਉਣ ਦਿੱਤੀ ਜਾਏਗੀ। ਤਾਂ ਸਭ ਤੋਂ ਵੱਡੀ ਜੇ ਸਹੂਲਤਾਂ ਦੀ ਗੱਲ ਕਰਦੇ ਹਾਂ ਤਾਂ ਇੱਥੇ ਜਿਹੜਾ ਰੇਲਵੇ ਸਟੇਸ਼ਨ ਹੈ, ਉਹ ਰੇਲਵੇ ਸਟੇਸ਼ਨ ਵੀ ਰਾਮ ਮੰਦਿਰ ਦੇ ਤਰ੍ਹਾਂ ਹੀ ਬਿਲਕੁਲ ਡਿਜ਼ਾਈਨ ਕੀਤਾ ਗਿਆ। ਇਸ ਦੇ ਵਿੱਚ ਤਿੰਨ ਤੋਂ ਲੈ ਕੇ ਪੰਜ ਲੱਖ ਵਿਜ਼ਟਰ ਆਉਣ ਦੀ ਜਿਹੜੀ ਹੈ ਉਹ ਜਿਹੜੀ ਹੈ ਖਦਸ਼ਾ ਜਤਾਇਆ ਜਾ ਰਿਹਾ ਵੀ ਤਿੰਨ ਤੋਂ ਪੰਜ ਲੱਖ ਲੋਕ ਜਿਹੜੇ ਆ ਵਿਜ਼ਟਰ ਇੱਥੇ ਰਾਮ ਮੰਦਿਰ ਦੇ ਉਦਘਾਟਨ ਤੋਂ ਬਾਅਦ ਆਉਣਗੇ। ਬਾਈ ਜਨਵਰੀ ਨੂੰ ਇਸ ਦਾ ਉਦਘਾਟਨ ਹੋਣਾ ਹੈ ਤੇ ਅਯੋਧਿਆ ਧਾਮ ਜੰਕਸ਼ਨ ਜਿਹੜਾ ਦੋ ਸੌ ਚਾਲੀ ਕਰੋੜ ਰੁਪਏ ਖਰਚ ਕੇ ਜਿਹੜਾ ਜੰਕਸ਼ਨ ਤਿਆਰ ਕੀਤਾ ਗਿਆ। ਤੇ ਹੋਰ ਸਹੂਲਤਾਂ ਦੀ ਗੱਲ ਕਰਦੇ ਹਾਂ ਤਾਂ ਦੋਸਤੋ ਇੱਥੇ ਏਅਰਪੋਰਟ ਵੀ ਤਿਆਰ ਕੀਤਾ ਗਿਆ। ਅਯੋਧਿਆ ਦੇ ਵਿੱਚ ਏਅਰਪੋਰਟ ਤਿਆਰ ਕੀਤਾ ਗਿਆ, ਜਿਸ ਨੂੰ ਜਿਹੜਾ ਮਹਾਰਿਸ਼ੀ ਬਾਲਮੀਕ ਨਾਮ ਦਿੱਤਾ ਗਿਆ ਤੇ ਪੰਜ ਸਟਾਰ ਦੀ ਰੇਟਿੰਗ ਇਸ ਏਅਰਪੋਰਟ ਨੂੰ ਦਿੱਤੀ ਗਈ ਹੈ। ਤਾਂ ਏਅਰਪੋਰਟ ਜਿਹੜਾ ਬਹੁਤ ਸੋਹਣਾ, ਜਿਸ ਦੇ ਵਿੱਚ ਰਾਮ ਸ਼੍ਰੀ ਰਾਮ ਜੀ ਦੀਆਂ ਪੇਂਟਿੰਗਸ ਲੱਗੀਆਂ ਹੋਈਆਂ, ਪੂਰਾ ਸਫ਼ਰ ਜਿਹੜਾ ਜ਼ਿੰਦਗੀ ਦਾ ਉਹ ਇੱਥੇ ਡਿਜ਼ਾਈਨ ਕੀਤਾ ਹੋ ਗਿਆ। ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਨਾਲ ਸਾਹਮਣੇ ਜਿਹੜੀਆਂ ਚਲਾ ਰਹੇ ਹਾਂ। ਤਾਂ ਰੋਡ ਤੇ ਜਿਹੜੇ ਰੋਡ ਨੇ ਉਹ ਨਵੇਂ ਤਿਆਰ ਹੋ ਰਹੇ ਨੇ। ਚਾਰ ਹਜ਼ਾਰ ਕਰੋੜ ਰੁਪਏ ਦਾ ਸੱਤਰ ਕਿਲੋਮੀਟਰ ਦਾ ਰਿੰਗ ਰੋਡ ਤਿਆਰ ਕੀਤਾ ਜਾ ਰਿਹਾ ਜੋ ਰਾਮ ਮੰਦਿਰ ਦੇ ਆਲੇ ਦੁਆਲੇ ਹੈ। ਤਾਂ ਜੇ ਆਪਾਂ ਰਾਮ ਮੰਦਿਰ ਦੇ ਨਾਲ ਜੁੜਦੀਆਂ ਸੜਕਾਂ ਦੀ ਗੱਲ ਕਰਦੇ ਹਾਂ ਤਾਂ ਸਾਰੇ ਪਾਸੇ ਸੜਕਾਂ ਦੇ ਨਾਮ ਰੱਖੇ ਗਏ ਨੇ। ਇੱਕ ਦਾ ਨਾਂ ਰਾਮ ਪਾਥ ਹੈ ਤੇ ਇੱਕ ਦਾ ਨਾਂ ਲਕਸ਼ਮਣ ਪਾਥ ਹੈ ਤੇ ਇੱਕ ਦਾ ਨਾਂ ਧਰਮਾ ਪਾਥ ਹੈ, ਭਗਤੀ ਪਾਥ, ਸ਼ਰਧਾ ਪਾਥ ਤੇ ਬ੍ਰਾਹਮਣ ਪਾਥ। ਤੇ ਇਹ ਜੇ ਸਭ ਤੋਂ ਖਾਸ ਗੱਲ ਦੀ ਗੱਲ ਗੱਲ ਆਉਂਦੀ ਹੈ ਦੋਸਤੋ, ਤਾਂ ਇਸ ਦੇ ਵਿੱਚ ਇੱਕ ਜਿਹੜੀ ਨਵੀਂ ਇਨਵੈਂਸ਼ਨ ਨਰਿੰਦਰ ਮੋਦੀ ਬਾਈ ਜਨਵਰੀ ਨੂੰ ਇੱਕ ਜਿਹੜੀ ਪੂਰੇ ਦੇਸ਼ ਦੀ ਕਹਿ ਸਕਦੇ ਹਾਂ ਇੰਡੀਆ ਦੀ ਦੂਸਰੀ ਤੇ ਯੂਪੀ ਦੀ ਪਹਿਲੀ ਇੱਕ ਵਾਟਰ ਮੈਟਰੋ ਵਾਟਰ ਮੈਟਰੋ ਜਿਹੜੀ ਹੈ, ਜਿਸ ਦੀ ਸ਼ੁਰੂਆਤ, ਜਿਸ ਦਾ ਉਦਘਾਟਨ ਰਾਮ ਮੰਦਿਰ ਦੇ ਉਦਘਾਟਨ ਤੋਂ ਬਾਅਦ ਜਸਟ ਹੋਣਾ ਹੈ। ਤਾਂ ਰਾਮ ਮੰਦਿਰ ਦੀਆਂ ਤਸਵੀਰਾਂ ਵੀ ਤੁਸੀਂ ਦੇਖੀਆਂ ਨੇ, ਬਹੁਤ ਸੋਹਣਾ ਨਜ਼ਾਰਾ ਅਦਭੁਤ ਹੈ ਇਸ ਮੰਦਿਰ ਦਾ। ਇਸ ਮੰਦਿਰ ਦੇ ਵਿੱਚ ਕੀ ਕੀ ਖਾਸ ਹੈ ਉਹ ਤੁਹਾਡੇ ਸਾਹਮਣੇ ਰੱਖਿਆ, ਤੁਹਾਨੂੰ ਦੱਸਿਆ ਵੀ ਹੈ। ਵੀਡੀਓ ਨੂੰ ਸ਼ੇਅਰ ਕਰਿਓ, ਇਦਾਂ ਦੇ ਕਨਸੈਪਟ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਆ। ਤਾਂ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀ ਤੁਹਾਨੂੰ ਇਹ ਮੰਦਿਰ ਦਾ ਦ੍ਰਿਸ਼ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।